ਵੇਖੋ ਇਹਨਾਂ ਨੂੰ, ਮੀਂਹ ਪੈਣ ਡਿਆ ਤੇ ਨਜ਼ਾਰੇ ਲੈਣ ਡੇ ਆ। ਹੈਲੋ, ਓਏ।
ਨਾ ਵੀ ਨਾ।
ਦੇਖੋ ਬਾਂਦਰ, ਵੇਖੋ ਬਾਂਦਰ। ਅਸੀਂ ਕੁੱਤੇ ਵੇਖ ਵੇਖ ਥੱਕ ਗਏ ਪੰਜਾਬ, ਬਾਂਦਰ ਵੇਖੋ। ਸਾਡੇ ਵੀ ਇਦਾਂ ਕੋਠਿਆਂ ਤੇ ਬਾਂਦਰ ਹੋਣ ਤੇ ਨਜ਼ਾਰਾ ਆ ਜੇ। ਦੇਖੋ ਲਾਡੀ ਭਾਈ ਦਾ ਘਰ ਵੇਖੋ ਕਿੱਥੇ, ਕਿੰਨੀ ਦੂਰ ਆ। ਪਹਾੜ ਵੇਖੋ ਇੱਥੋਂ, ਆ ਦੁਕਾਨਾਂ ਲਾਗੇ। ਅਸੀਂ ਆਏ ਉਦਾਂ ਹੀ ਸੈਰ ਕਰਨ ਘਰੋਂ, ਲਾਡੀ ਭਾਜੀ ਕੇ ਬੋਰ ਹੋਣ ਡਿਆ ਸੀ ਘਰ। ਮੈਂ ਕਿਹਾ ਚਲੋ ਚੱਲੀਏ ਮਾੜਾ ਜਿਹਾ ਤਾਂਹ ਤੇ, ਬਹੁਤੀ ਤਾਂਹ ਚੜ੍ਹਾਈ ਜੀ ਆ ਲਾਡੀ ਭਾਈ ਕੇ ਘਰ ਬਾਅਦ। ਮਰੂਤੀ ਲੱਗੀ ਸਾਡੀ। ਘਰ ਦੇਖੋ, ਪਹਾੜ ਦੇਖੋ। ਆਹ ਦੇਖੋ, ਛੋਟੇ ਛੋਟੇ ਦਰਿਆ ਬਣੇ ਦੇ ਆ। ਇਹ ਉੱਥੇ ਜਾਣੀਆਂ, ਰਾਵੀ ਦਰਿਆ 'ਚ ਜਾਂਦਾ ਇਹ ਵੀ।
ਕਿੰਨਾ ਪਾਣੀ ਚੜ੍ਹਿਆ, ਪੁਲ ਕ੍ਰੋਸ ਕਰ ਗਿਆ।
ਉਹ ਥੱਲੇ ਛੋਟਾ ਜਿਹਾ ਪੁਲ ਬਣਿਆ ਵਾ, ਜਾਂਦੇ ਉੱਥੇ ਵੀ। ਉਹ ਦੇਖੋ ਪੁਲ ਕਿੱਡਾ ਸੋਹਣਾ ਬਣਿਆ ਥੱਲੇ। ਸੌਣ ਮਹੀਨਾ ਵਾ, ਬੂਟੀ ਬੜੀ ਹੋਈ ਦੀ ਆ। ਜਾਵਾਂਗੇ ਤੇ ਕੋਈ ਨਹੀਂ, ਤੁਹਾਨੂੰ ਦੱਸਾਂਗੇ। ਉਹ ਉੱਥੇ ਘਰ ਆ, ਘਰੋਂ ਆਏ ਅਸੀਂ ਆਪਣੇ। ਜਿੱਧਰ ਨੂੰ ਮਰਜ਼ੀ ਚੱਲ ਜਾਓ, ਸਾਡੇ ਘਰੋਂ ਪਹਾੜ ਹੀ ਪਹਾੜ ਲੱਭਣੇ ਆ। ਵੇਖੋ, ਇੱਥੇ ਘਰ ਆ ਇਹਨਾਂ ਦਾ। ਜਿੱਧਰ ਨੂੰ ਮਰਜ਼ੀ ਚੱਲ ਜਾਓ, ਚਾਰ ਪੰਜ ਰਾਹ ਨੇ, ਪੰਜਾਂ ਰਾਹਾਂ ਤੇ ਮੈਂ ਮੇਰੇ ਹਿਸਾਬ ਨਾਲ ਹੋ ਆਇਆ ਵਾਂ। ਉੱਧਰ ਹੀ ਉਹ ਨੇ, ਪਹਾੜ ਨੇ। ਚੱਲੀਏ ਥੱਲੇ ਪੁਲ ਤੇ ਫਿਰ? ਚੱਲੀਏ ਪੁਲ ਦੇ ਥੱਲੇ?
ਚਲੋ।
ਆ ਜਾਓ, ਪੁਲ ਤੇ ਆ ਜਾਓ। ਅਸੀਂ ਚੱਲੇ ਆਂ ਪੁਲ ਛੋਟਾ, ਵੇਖਨੇ ਆਂ ਭਲਾ ਕਿੱਧਰ ਨੂੰ।
ਉੱਪਰ, ਉੱਪਰ, ਉੱਪਰ।
ਤਿਲਕਣ ਬੜੀ ਆ। ਇਹ ਜਾਂਦਾ ਕਿੱਧਰ ਨੂੰ ਆ ਰਾਹ?
ਇਹ ਉੱਪਰ।
ਕਿੰਨੇ ਰਾਹ ਲਾ ਤੁਹਾਡੇ ਘਰ ਦੇ ਲਾਗੋਂ ਦੀ, ਹੈ ਨਾ? ਵੇਖੋ, ਲੋਕੇਸ਼ਨ ਚੈੱਕ ਕਰੋ, ਨੇਚਰ ਦੇਖੋ ਚੰਬੇ ਦਾ। ਆ ਰੂੜੀ, ਡੰਗਰ ਰੱਖੇ ਨੇ ਇੱਧਰ? ਮੱਝਾਂ ਮੁੱਝਾਂ?
ਹਾਂ।
ਇਹਨਾਂ ਰੱਖੇ ਆ? ਅੱਛਾ। ਤਿਲਕਣ ਬੜੀ ਆ, ਰਹਿਣ ਦਈਏ ਫਿਰ। ਅੱਗੇ ਵੱਡਾ ਪੁਲ ਹੈਗਾ, ਉਹਤੇ ਚੱਲ ਜਾਂਦੇ। ਨਹੀਂ, ਆ ਹੁਣ ਤੁਹਾਡਾ ਘਰ, ਉਹ ਉੱਥੇ ਤੁਹਾਡਾ ਘਰ ਆ ਨਾ? ਤੇ ਆਹ ਕਿੱਧਰ ਨੂੰ ਜਾਣ ਡਿਆ ਏ?
ਇਹ ਨੀਚੇ।
ਰਾਵੀ 'ਚ?
ਅਸੀਂ ਚੱਲੇ ਆਂ ਵਾਪਸ ਅਗਲੇ ਪੁਲ ਤੇ, ਅਗਲੇ ਪੁਲ ਥਾਣੀ ਲੰਘਾਂਗੇ। ਤਿਲਕਣ ਬੜੀ ਆ ਐਵੇਂ ਕਿਤੇ ਭਰਾਵਾ, ਉਹ ਪੱਥਰ ਨਾ ਵੱਜਣਾ ਜਾ ਕੇ।
ਬਿਆਰ ਦਾ ਬੂਟਾ।
ਕਾਹਦਾ?
ਬਿਆਰ।
ਬਿਆਰ ਇਹ ਕੀ ਮਤਲਬ ਜਿਹੜੇ ਵੱਡੇ ਹੁੰਦੇ ਆ? ਠੀਕ ਆ।
ਬਿਆਰ ਦੀ ਲੱਕੜੀ।
ਆ ਪੌੜੀਆਂ ਬਣਾਈਆਂ ਦੀਆਂ ਮੇਰੇ ਹਿਸਾਬ ਨਾਲ। ਇੱਕ ਬੰਬੀ ਬੰਬੀ ਕੋਈ।
ਗਰਾੜ।
ਗਰਾੜ ਉਹ ਕੀ ਹੁੰਦਾ?
ਆਟਾ ਪੀਹਣ ਵਾਲਾ ਚੱਕੀ।
ਅੱਛਾ, ਇਹ ਚੱਕੀ ਲੱਗੀ ਆ ਦੋਵੇਂ ਹੀ? ਚੱਕੀਆਂ ਵੇਖੋ ਲਾਗੇ ਵਿੱਚੋਂ ਦੀ ਦਰਿਆ ਜਾਂ। ਅੱਛਾ, ਪਾਣੀ ਨਾਲ ਨਹੀਂ ਚੱਲਦੀਆਂ?
ਪਾਣੀ ਨਾਲ ਚੱਲਦੀ।
ਠੀਕ ਆ।
ਮਿੰਜਰ ਮੇਲਾ ਵੇਖਣ ਆਏ ਆ, ਪਤਾ ਨਹੀਂ।
ਪੰਜਾਬ ਦੀ ਗੱਡੀ ਲੱਭ ਗਈ ਜੇ, PB 035। Zero ਤੇ ਪਿਆ ਹੀ ਨਹੀਂ, PB 35 ਲੱਭੀ ਜੇ ਗੱਡੀ ਪੰਜਾਬ ਦੀ। ਪੰਜਾਬ ਦੇ ਕੋਈ ਪੰਜਾਬੀ ਬੰਦਾ ਤੇ ਲੱਭਣ ਨਹੀਂ ਡਿਆ ਕੋਈ।
ਗੱਡੀ ਲੱਭ।
3-4 ਦਿਨ ਹੋ ਗਏ ਸਾਨੂੰ ਆਇਆਂ ਨੂੰ, ਕੋਈ ਨਹੀਂ ਲੱਭਣ ਡਿਆ ਪੰਜਾਬ ਦਾ ਬੰਦਾ। ਮੇਲੇ 'ਚ ਗਏ, ਮੇਲੇ 'ਚ ਵੀ ਕੋਈ ਨਹੀਂ ਲੱਭਾ ਸਾਨੂੰ। ਤੁਹਾਡਾ ਹੀ ਘਰ ਇੱਥੇ ਪੰਜਾਬੀ ਆ ਨਾ? ਘਰ ਤੇ ਬੜੇ ਨੇ, ਦੇਖੋ ਕਿੱਡੇ ਸੋਹਣੇ ਘਰ ਬਣਾਏ ਲੋਕਾਂ। ਅੱਛਾ, ਆਹ ਪਾ ਖਿੱਚ ਕੇ ਰੱਖ। ਮੰਦਰ ਬਣਿਆ ਦਾ ਸ਼ਿਵ ਜੀ ਦਾ, ਸ਼ਿਵ ਜੀ ਦਾ ਮੰਦਰ ਬੜਾ। ਫਿਰ ਤੁਹਾਡੇ ਘਰ ਲਾਗੇ ਵੀ ਬੜੀਆਂ ਹਨਾ ਸੋਹਣੀਆਂ ਸੋਹਣੀਆਂ ਚੀਜ਼ਾਂ ਬਣੀਆਂ ਦੀਆਂ।
ਇਹ ਸਟੋਰ ਹੈ ਤੂੜੀ ਦਾ।
ਸਟੋਰ ਤੂੜੀ ਦਾ। ਪਿੰਡੋਂ ਆਉਂਦੇ ਬੰਦੇ? ਸਾਡੇ ਉੱਧਰੋਂ ਆਉਂਦੇ ਹੁੰਦੇ ਨੇ। ਕਿੰਨਾ ਹੀ ਤੁਰ ਆਏ ਅਸੀਂ ਲਾਡੀ ਭਾਜੀ ਕੇ ਘਰ ਲਾਗੋਂ, ਕਿੰਨਾ ਹੀ ਤੁਰ ਕੇ ਆ ਗਏ ਨਾ ਭਾਜੀ। ਪੰਜਾਬੀ ਗਾਣੇ ਲਾਏ ਭਾ ਹੋਣਾ ਨਾ।
ਮਰੂਤੀ ਆ ਗਈ।
ਉਹ ਮਰੂਤੀ ਖਿੱਚੀ ਆਉਣ ਡਿਆ ਭਾ। ਇੱਧਰ ਹੋ ਜਾਓ ਇਹ।
ਬ੍ਰੇਕ ਬਰੂਕ ਦਾ ਨਹੀਂ ਪਤਾ ਲੱਗਦਾ।
ਬ੍ਰੇਕਾਂ ਬਰੂਕਾਂ ਘੱਟ ਹੀ ਹੁੰਦੀਆਂ ਨੇ, ਰਿੜ੍ਹਦੀ ਜਾਣ ਡਈ ਦੇ।
ਉਦੋਂ ਪਾਵਰ।
ਲੋਕੇਸ਼ਨ ਵੇਖੋ ਲਾਡੀ ਭਾਜੀ ਕੇ ਘਰ ਦੇ। ਇੱਥੇ ਆ ਘਰ ਨੂੰ ਜਾਂਦੀ ਆ ਰੋਡ। ਆਹ ਰੋਡ ਕਿਹੜੀ ਆ?
ਖਜਿਆਰ।
ਕਿਹੜੀ?
ਖਜਿਆਰ ਰੋਡ।
ਖਜਾੜ।
ਖਜਿਆਰ।
ਇਹ ਖਜਿਆੜ ਜਾਂਦੀ ਹੈ ਸਿੱਧੀ ਰੋਡ।
ਆਹ ਪੈਲਸ।
ਪੈਲਸ। ਓਏ ਬਾਬੇ, ਦੇਖੋ ਲੋਕੇਸ਼ਨ ਦੇਖੋ, ਇੱਥੋਂ ਚੈੱਕ ਕਰੋ। ਉਹ ਪੁੱਲ ਸਾਡਾ, ਬੱਦਲ, ਉਹ ਉੱਥੇ ਸਾਡਾ ਘਰ ਆ। ਦੱਸਿਆ ਸੀ ਤੁਹਾਨੂੰ, ਪੁੱਲ ਲਾਗੇ ਸਾਡਾ ਘਰ। ਚੈੱਕ ਕਰੋ ਬਾਬੇ ਲੋਕੇਸ਼ਨ।
हाँ, तो वहाँ पर कब्रिस्तान है।
ਇੱਥੇ ਲੈਂਟਰ ਪਿਆ, ਬਰਫ਼ ਇਕੱਠੀ ਹੋ ਜਾਂਦੀ ਹੋਣੀ ਇੱਥੇ ਨਾ। ਚਾਰੇ ਬੰਨੇ ਵੇਖੋ ਪਹਾੜ ਕਿੱਦਾਂ ਦੇ ਲੱਗਣ ਡੇ, ਏਡੇ ਸੋਹਣੇ ਲੱਗਣ ਡੇ।
ਇੱਥੇ ਹੋਰ ਉੱਚੀ ਆਣੀ ਫੋਟੋ ਆਹ ਨਾਲ ਹੀ।
ਆਹ ਦੇਖੋ, ਚੜ੍ਹ ਆਏ ਅਸੀਂ ਪਹਾੜ ਤੇ, ਜਿਹੜਾ ਤੁਹਾਨੂੰ ਥੱਲੋਂ ਦੱਸਣ ਡੇ ਸੀ ਉੱਤੇ ਟੈਂਕੀ ਤੇ ਜਾਣਾ ਸੀ, ਆ ਗਏ ਜੇ। ਆਹ ਦੇਖੋ, ਚੜ੍ਹ ਕੇ ਆਏ, ਪਤਾ ਨਹੀਂ ਲੱਗਾ ਕਿੱਧਰ ਨੂੰ ਰਸਤਾ ਬਣਿਆ। ਚੰਬੇ ਵਾਲੇ ਜਾਣਨ। ਲੋਕੇਸ਼ਨ ਚੈੱਕ ਕਰੋ ਗਾਇਸ, ਰਾਵੀ ਦਰਿਆ। ਅਸੀਂ ਆ ਗਏ ਉੱਥੇ ਜਿਹੜੀ ਟੈਂਕੀ ਥੱਲੋਂ ਵੇਖੀ ਸੀ।
बनाने लग जाते हो।
ਓਏ ਹੋਏ, ਕਿੰਨੇ ਬੂਟੇ ਲੱਗੇ ਨੇ ਇੱਥੇ। ਆਂਹਦੇ ਆਕਸੀਜਨ ਘੱਟ ਆ, ਕਿੱਥੋਂ ਘਟਣੀ ਆ? ਵੇਖੋ, ਚੈੱਕ ਕਰੋ ਬੂਟੇ। ਉਹ ਘੜ ਕਿੱਥੇ ਪਿਆ ਦਾ ਵਾ? ਉਹ ਕਿਹੜੇ ਭਲਵਾਨ ਨੇ ਘੜ ਪਾਇਆ ਉੱਥੇ? ਥੱਲੇ ਹੈ ਹੀ ਕੁੱਖ ਨਹੀਂ ਆ।
ਹਾਈਟ ਥੱਲੇ।
काम तमाम होगा।
ਪਾਣੀ
फोन नीचे करना, फोन का काम तमाम होगा।
ਘੜ ਵੇਖੋ ਕਿੱਥੇ ਟਿਕਿਆ ਜੇ। ਥੱਲੇ ਕੁਝ ਹੈ ਹੀ ਨਹੀਂ। ਨੀਂਹ ਨੂੰਹ ਕਿੱਥੇ ਰੱਖੀਆਂ ਵਾ ਭਾ ਇਹਨਾਂ ਨੇ? ਕਿੱਥੇ ਟਿਕਿਆ ਘੜ ਤੇ ਡੂੰਘ ਵੇਖਿਓ ਥੱਲੇ ਕਿੰਨਾ ਆ, ਉਚਾਈ ਕਿੰਨੀ ਆ।
स्कूटी ले आया।
ਵੇਖੋ।
कहाँ जा रहे हैं हम?
ਆ ਬਾਬੇ, ਉਹ ਹੈਵੀ ਡਰਾਈਵਰ ਤੇ ਆ ਵਾ, ਵੇਖੋ ਮੋੜ।
ਚੰਬਾ।
ਅੱਗੇ ਇੱਥੋਂ ਟਰੱਕ ਲੰਘ ਕੇ ਗਿਆ, ਅੱਗੇ ਇੱਥੋਂ ਟਰੱਕ ਮੁੜਿਆ ਇੱਥੋਂ। ਬਹੁਤਾ ਹੀ ਨਜ਼ਾਰਾ ਸੀ ਵੇਖਣ ਦਾ, ਮੇਰੇ ਕੋਲ ਬਣੀ ਨਹੀਂ। ਵੇਖੋ, ਚੈੱਕ ਕਰੋ ਗਾਇਸ, ਬੱਦਲ ਵੇਖੋ। ਆ ਗਏ ਬੱਦਲਾਂ 'ਚ ਅਸੀਂ। ਬੱਦਲ ਹੁਣ ਸਾਡੇ ਥੱਲੇ ਤੇ ਅਸੀਂ ਬੱਦਲਾਂ ਦੇ ਉੱਤੇ ਆ ਗਏ ਆ। ਮਾਰੂਤੀ ਆ ਗਈ ਬਾਬੇ ਸਾਡੀ।
ਆ ਮੰਦਰ ਦੀ।
ਹਾਂਜੀ, ਮੰਦਰ ਅਸੀਂ ਆ ਗਏ, ਤੁਰਦੇ ਤੁਰਦੇ ਮੰਦਰ ਆ ਗਏ ਆ। ਮੰਦਰ ਮਾਤਾ ਸ਼੍ਰੀ ਜਾਲਪਾ ਦੇਵੀ ਜੀ, ਮਟਾਲਵਾ। 500 ਦੂਰੀ, 500 ਮੀਟਰ ਤੁਰ ਕੇ ਜਾਣਾ ਲਾਡੀ ਭਾਜੀ ਇੱਥੋਂ ਮੰਦਰ। ਅੱਛਾ, ਚੱਲੀਏ ਫਿਰ। ਓਹੋ ਬਾਬੇ, ਉਹ ਮੰਦਰ ਬਹੁਤਾ ਹੀ ਦੂਰ, 500 ਮੀਟਰ ਥੋੜਾ ਹੀ ਹੋਣਾ।
पापा, ये क्या लिखा है रेड कलर से?
ਖੜਦੇ ਆ ਮੰਦਰ ਤੁਹਾਨੂੰ ਠਹਿਰ ਕੇ। ਚੈੱਕ ਕਰੋ, ਲੋਕੇਸ਼ਨ ਚੈੱਕ ਕਰੋ। ਵਲੋਗ ਦੇ ਚੱਕਰ 'ਚ ਫੋਟੋ ਵੀ ਨਹੀਂ ਖਿੱਚੀ ਮੈਂ ਕੱਲ੍ਹ ਪਰਸੋਂ ਦੀ ਕੋਈ, ਨਹੀਂ ਤੇ ਇੱਥੇ ਫੋਟੋ ਖਿੱਚਣੀ ਸੀ, ਇੱਥੇ ਫੋਟੋਆਂ ਖਿੱਚਣੀਆਂ ਸੀ। ਵਲੋਗ ਦੇ ਚੱਕਰ 'ਚ ਕੱਲ੍ਹ ਪਰਸੋਂ ਦੀ ਕੋਈ ਫੋਟੋ ਨਹੀਂ ਖਿੱਚੀ ਜਦੋਂ ਦਾ ਮੈਂ ਆਇਆ, ਨਹੀਂ ਤਾਂ ਫੋਟੋਆਂ ਖਿੱਚਣੀਆਂ ਸੀ। ਲੋਕੇਸ਼ਨ ਵੇਖੋ ਕਿੱਡੀ ਸੋਹਣੀ ਲੱਗਣ ਡਈ ਇੱਥੋਂ। ਲਾਡੀ ਭਾਜੀ ਛੱਤਰੀਆਂ ਹੁਣ ਇਕੱਠੀਆਂ ਕਰਨ ਡੇ ਨੇ। ਚੱਲ ਮੁੰਡਿਓ, ਅਸੀਂ ਬੱਦਲਾਂ 'ਚ, ਬੱਦਲ ਸਾਡੇ ਤੋਂ ਥੱਲੇ। ਵੇਖੋ ਕਿੰਨੀ ਬੱਦਲ, ਦੇਖੋ ਬੱਦਲ। ਇਹ ਡੇਲੀ ਇਦਾਂ ਹੀ ਲਾਡੀ ਭਾਜੀ ਰਹਿੰਦਾ ਤੁਹਾਡੇ? ਅੱਛਾ, ਇੱਥੋਂ ਮੰਦਰ ਜਾਵਾਂਗੇ, ਕੱਲ੍ਹ ਜਾਵਾਂਗੇ ਮੰਦਰ। ਬਾਰਿਸ਼ ਬਹੁਤ, ਮੀਂਹ ਬਹੁਤ ਪੈਣ ਡਿਆ।
आप लाए फोन?
ਮੈਂ ਨਹੀਂ ਲਾਇਆ, ਲਾਇਆ ਹੁੰਦਾ ਫਿਰ।